Desh Duniya ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ ਅ, ਸੰਗਰੂਰ ਸ਼ਹਿਰ ਵਿੱਚ ਖੜਿਆ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਜ ਖੁਸ਼ੀ ਦੀ ਲਹਿਰ ਆ, ਕਿਉਂਕਿ ਸੰਗਰੂਰ ਲੋਕ ਸਭਾ ਸੀਟ ਵੱਲੋਂ ਅ, ਜੋ ਮੀਤ ਹੇਅਰ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਅ, ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਆਗੂ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਰਣਬੀਰ ਢੀਂਡਸਾ ਜੀ।
ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਅ, ਕੈਬਨਿਟ ਮੰਤਰੀ ਮੀਤ ਹੇਅਰ ਜੀ ਨੂੰ ਜੋ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਦਾ ਕੈਂਡੀਡੇਟ ਐਲਾਨਿਆ ਗਿਆ ਸੰਗਰੂਰ ਤੋਂ?
ਬਹੁਤ ਹੀ ਵਧੀਆ ਤਰੀਕੇ ਨਾਲ ਦੇਖਦੇ ਹਾਂ ਜੀ। ਮੀਤ ਹੇਅਰ ਉਹ ਨੇ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਈਏਐਸ ਦੀ ਤਿਆਰੀ ਛੱਡ ਕੇ ਅੰਨਾ ਅੰਦੋਲਨ ਤੋਂ ਪਾਰਟੀ ਨਾਲ ਜੁੜਿਆ ਸੀ। ਬਹੁਤ ਆਲਾ ਦਰਜੇ ਦਾ ਬੁਲਾਰਾ ਹੈ। ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਤੋਂ ਇਹ ਦੂਜਾ ਨੰਬਰ ਆਪਾਂ ਮੀਤ ਨੂੰ ਪੰਜਾਬ ਭਰ ਚੋਂ ਦੇ ਸਕਦੇ ਹਾਂ, ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਦੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂ ਤੇ ਉਹਨਾਂ ਨੂੰ ਵੱਧ ਤੋਂ ਵੱਧ ਹੱਲ ਕਰਾਉਣ ਲਈ ਕਾਮਯਾਬ ਸਿੱਧ ਹੋਊ।
ਕੀ ਲੱਗਦਾ, ਕਿਉਂਕਿ ਬਰਨਾਲੇ ਦੇ ਲੋਕਾਂ ਨੇ ਦੋ ਵਾਰ ਉਹਨਾਂ ਨੂੰ ਜਿਤਾਇਆ ਤੇ ਦੂਸਰੀ ਵਾਰ ਚਾਲੀ ਹਜ਼ਾਰ ਵੋਟਾਂ ਨਾਲ ਜਿਤਾ ਕੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਜੀ?
ਇਹ ਬਿਲਕੁਲ ਇਸੇ ਕਰਕੇ, ਜੇ ਦੋ ਵਾਰ ਲੋਕਾਂ ਨੇ ਇੱਕ ਨੌਜਵਾਨ ਦੇ ਵਿੱਚ ਵਿਸ਼ਵਾਸ ਦਿਖਾਇਆ ਸੀ ਤੇ ਉਹਨੇ ਉਹ ਕੰਮ ਕਰਕੇ ਦਿਖਾਏ। ਦੋ ਸਾਲਾਂ ਤੋਂ ਕਿੰਨੇ ਮੰਤਰਾਲੇ ਮੀਤ ਦੇਖ ਰਿਹਾ ਤੇ ਅੱਜ ਤੱਕ ਬੇਦਾਗ ਉਹਨਾਂ ਚੋਂ ਨਿਕਲੇ। ਇਸੇ ਕਰਕੇ ਹੀ ਪਾਰਟੀ ਨੇ ਉਹਨਾਂ ਤੇ ਵਿਸ਼ਵਾਸ ਕਰਾਇਆ, ਕਿਉਂਕਿ ਦੋ ਸਾਲ ਬਰਨਾਲੇ ਨੇ ਉਹਨਾਂ ਨੂੰ ਕਾਮਯਾਬ ਕਰਕੇ ਤੋਰਿਆ ਤੇ ਹੁਣ ਸੰਗਰੂਰ ਦੇ ਸਾਰੇ, ਮਤਲਬ ਲੋਕ ਸਭਾ ਹਲਕੇ ਦੇ ਲੋਕ ਉਹਨੂੰ ਕਾਮਯਾਬ ਕਰਕੇ ਅੱਗੇ ਭੇਜਣਗੇ।
ਅ, ਸੰਗਰੂਰ ਦੇ ਵਰਕਰ ਨੇ ਇੱਥੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਅ, ਕਿਸ ਤਰ੍ਹਾਂ ਖੁਸ਼ੀ ਜ਼ਾਹਿਰ ਕਰੀ ਜਾ ਰਹੀ ਹੈ ਜੀ?
ਤੁਹਾਡੇ ਮੂਹਰੇ ਹੈ ਜੀ, ਅੱਜ ਦੁਪਹਿਰੇ ਟਿਕਟ ਜਾ ਮਤਲਬ ਉਹਦੀ ਡਿਕਲੇਅਰ ਹੋਈ ਹੈ ਤੇ ਸਾਰੇ ਉਹ ਵਰਕਰ ਨੇ, ਬਬਲੇ ਹਰੀ, ਗਿੱਦੀ ਬਾਈ ਹਰੀ ਤੇ ਇੱਧਰ ਗੁਰਜਿੰਦਰ ਬਾਈ ਹਰੀ, ਸਾਰੇ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਦਿਨ ਰਾਤ ਪਾਰਟੀ ਦੇ ਲਈ ਲੱਗੇ ਹੋਏ ਨੇ ਜੀ।
ਅ, ਕੀ ਕਹਿਣਾ ਚਾਹੋਗੇ ਜੋ ਆਮ ਆਦਮੀ ਪਾਰਟੀ ਨੇ ਇੱਕ ਕੈਬਨਿਟ ਮਿਨਿਸਟਰ ਨੂੰ ਹੀ ਟਿਕਟ ਦਿੱਤੀ?
ਦੇਖੋ ਜੀ, ਯੂਥ ਨੇਗੇ, ਉਹ ਯੂਥ ਦੀ ਲੋੜ ਹੈ ਤੇ ਖਾਸ ਕਰਕੇ ਜਿਹੜੇ ਸਾਡੇ ਵੀਰ ਮੀਤ ਹੇਅਰ ਨੇ, ਉਹਨਾਂ ਦੀ ਜਿਹੜੀ ਛਵੀ ਆ, ਬੜੀ ਸਾਫ਼ ਤੇ ਸੁਥਰੀ ਛਵੀ ਹੈ ਔਰ ਯੂਥ ਦੇ ਵਿੱਚ ਪੂਰਾ ਉਤਸ਼ਾਹ ਹੈ ਔਰ ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਸੰਗਰੂਰ ਦੀ ਜਿਹੜੀ ਸੀਟ ਆ, ਬਾਈ ਮੀਤ ਹੇਅਰ ਨੂੰ ਐਮਪੀ ਬਣਾ ਕੇ ਜ਼ਰੂਰ ਪਾਸ ਕਰਾਂਗੇ ਉਹਨਾਂ ਨੂੰ, ਕਿਉਂਕਿ ਅੱਜ ਦੁਪਹਿਰੇ ਸੀਟ ਅਨਾਉਂਸ ਹੋਈ ਹੈ ਤੇ ਉਸ ਤੋਂ ਬਾਅਦ ਜਿੰਨੀ ਵੀ ਸਾਡੀ ਸੰਗਰੂਰ ਦੀ ਟੀਮ ਆਮ ਆਦਮੀ ਪਾਰਟੀ ਦੀ, ਸਾਰਿਆਂ ਦੇ ਵਿੱਚ ਪੂਰਾ ਉਤਸ਼ਾਹ ਹੈ, ਪੂਰਾ ਜੋਸ਼ ਹੈ। ਬਸ ਹੁਣ ਸਾਨੂੰ ਉਡੀਕ ਹੈ ਕਦੋਂ ਸਾਡੀ ਕੰਪੇਨ ਸ਼ੁਰੂ ਹੋਵੇ। ਅੱਜ ਸਾਡੀਆਂ ਡਿਊਟੀਆਂ ਵੀ ਅਸੀਂ ਆਪਸ ਦੇ ਵਿੱਚ ਵੰਡ ਲਈਆਂ ਨੇ, ਤਾਂ ਯਕੀਨਨ ਬਾਈ ਮੀਤ ਹੇਅਰ ਨੂੰ ਅਸੀਂ ਐਮਪੀ ਬਣਾਵਾਂਗੇ ਜੀ।
ਹਾਂਜੀ ਹਾਂ, ਇਹਨਾਂ ਦਾ ਕਹਿਣਾ ਹੈ ਕਿ ਯਕੀਨਨ ਅ, ਕੈਬਨਿਟ ਮਿਨਿਸਟਰ ਮੀਤ ਹੇਅਰ ਨੂੰ ਅਸੀਂ ਮੈਂਬਰ ਪਾਰਲੀਮੈਂਟ ਚੁਣਾਂਗੇ ਤੇ ਪਾਰਲੀਮੈਂਟ ਭੇਜਾਂਗੇ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।